ਜਿੱਥੇ ਲੋਕੀ ਪ੍ਰਭੂ ਯਿਸ਼ੂ ਦੇ ਜਨਮ ਦਿਹਾੜੇ ਦੀਆਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਕ੍ਰਿਸਮਸ ਡੇ ਮਨਾ ਰਹੇ ਸਨ, ਉੱਥੇ ਹੀ ਦੂਜੇ ਪਾਸੇ ਪਠਾਨਕੋਟ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਤ੍ਰਿਲੋਕੀਨਾਥ ਮੰਦਿਰ ਜਿਹੜਾ ਹੈ, ਤ੍ਰਿਲੋਕੀਨਾਥ ਕਮੇਟੀ ਦਾ ਗਰੁੱਪ ਜਿਹੜਾ ਬਣਿਆ ਹੋਇਆ ਹੈ, ਉਸ ਗਰੁੱਪ ਵਿੱਚ ਇੱਕ ਵਿਅਕਤੀ ਨੇ ਪ੍ਰਭੂ ਯਿਸ਼ੂ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ, ਤਾਂ ਉਸ ਉੱਤੇ ਉਹਨਾਂ ਦਾ ਜਵਾਬ ਆਇਆ ਹੈ ਕਿ ਇਸ ਗਰੁੱਪ ਵਿੱਚ ਕੋਈ ਵੀ ਪ੍ਰਭੂ ਯਿਸ਼ੂ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਨਾ ਦਵੇ, ਇਸ ਗਰੁੱਪ ਵਿੱਚ ਕੋਈ ਵੀ ਈਸਾਈ ਨਹੀਂ ਹੈ। ਤਾਂ ਤੁਹਾਨੂੰ ਦੱਸ ਦਈਏ, ਇਹ ਗੱਲਬਾਤ ਸਾਂਝੀ ਕਰਦੇ ਹੋਏ ਸੰਜੀਵ ਕੁਮਾਰ ਮੋਨੂ ਟੈਂਟ ਹਾਊਸ ਪਠਾਨਕੋਟ ਤ੍ਰਿਲੋਕੀਨਾਥ ਮੁਹੱਲਾ ਤੋਂ ਇਹ ਗੱਲਬਾਤ ਸਾਹਮਣੇ ਆਈ ਹੈ। ਉਹਨਾਂ ਨੇ ਗੱਲਬਾਤ ਸਾਂਝੀ ਕਰਦੇ ਦੱਸਿਆ ਹੈ ਕਿ ਜਦ ਉਹਨਾਂ ਨੇ ਇਹ ਸੁਨੇਹਾ ਪੜ੍ਹਿਆ, ਜਦ ਇਹ ਸੁਨੇਹੇ ਬਾਰੇ ਉਹਨਾਂ ਨੂੰ ਪਤਾ ਚੱਲਿਆ, ਤਾਂ ਉਹਨਾਂ ਨੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ। ਉਹਨਾਂ ਨੇ ਗਾਹਾਂ ਉਹਨਾਂ ਨੂੰ ਮੈਸੇਜ ਲਿਖ ਕੇ ਇਹ ਜਵਾਬ ਮੰਗਣਾ ਚਾਹਿਆ। ਉਹਨਾਂ ਨੇ ਕਿਹਾ ਕਿ ਜਦ ਉਹ ਘਰ ਘਰ ਜਾ ਕੇ ਮੁਹੱਲੇ ਵਿੱਚ ਲੋਕਾਂ ਕੋਲੋਂ ਪੈਸੇ ਦੀਆਂ ਪਰਚੀਆਂ ਕੱਟਦੇ ਨੇ, ਤਾਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਂਦਾ ਏ, ਤਾਂ ਇਸ ਉੱਪਰ ਉਹਨਾਂ ਦਾ ਜਵਾਬ ਆਉਂਦਾ ਏ ਹਾਂਜੀ। ਇਸ ਪਿੱਛੋਂ ਉਹਨਾਂ ਨੂੰ ਬਲੌਕ ਕਰ ਦਿੱਤਾ ਜਾਂਦਾ ਹੈ। ਸੰਜੀਵ ਕੁਮਾਰ ਉਰਫ ਮੋਨੂ ਨੂੰ ਬਲੌਕ ਕਰ ਦਿੱਤਾ ਜਾਂਦਾ ਹੈ। ਤ੍ਰਿਲੋਕੀਨਾਥ ਮੁਹੱਲੇ ਦਾ ਜਿਹੜਾ WhatsApp group ਬਣਿਆ ਹੋਇਆ ਹੈ, ਉਸ 'ਚ ਉਹਨਾਂ ਨੂੰ ਬਲੌਕ ਕਰ ਦਿੱਤਾ ਜਾਂਦਾ ਹੈ। ਤਾਂ ਦੂਜੇ ਪਾਸੇ ਹੀ ਉਹਨਾਂ ਨੇ ਦੱਸਿਆ ਹੈ ਕਿ ਮੈਂ ਯੂਰੋਪੀਅਨ ਕੰਟਰੀ ਵਿੱਚ ਵਸਦਾ ਹਾਂ, ਹੁਣ ਮੈਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਇੱਥੇ ਮੈਰੀ ਕ੍ਰਿਸਮਸ ਜਿਹੜਾ ਹੈ, ਕ੍ਰਿਸਮਸ ਡੇ ਜਿਹੜਾ ਹੈ, ਇੱਕ ਦੂਜੇ ਨੂੰ ਬੋਲ ਕੇ ਹਰ ਇੱਕ ਧਰਮ ਦੀ, ਚਾਹੇ ਉਹ ਸਿੱਖ ਹੋਵੇ, ਈਸਾਈ ਹੋਵੇ ਜਾਂ ਮੁਸਲਿਮ ਹੋਵੇ, ਹਰ ਇੱਕ ਧਰਮ ਨੂੰ ਓਨੀ ਹੀ ਇੱਜ਼ਤ ਦਿੱਤੀ ਜਾਂਦੀ ਹੈ। ਉਹਨਾਂ ਨੇ ਦੱਸਿਆ ਹੈ, ਸਪੈਸੀਫਾਈ ਕੀਤਾ ਹੈ ਇਸ ਚੀਜ਼ ਨੂੰ ਕਿ ਮੈਂ ਯੂਰੋਪੀਅਨ ਕੰਟਰੀ 'ਚ ਰਹਿ ਰਿਹਾ ਇਸ ਵਕਤ, ਪਰ ਮੈਂ ਜਾਣਦਾ ਹਾਂ ਇੱਥੇ ਆ ਕੇ ਸਾਡੇ ਧਰਮਾਂ ਦੀ ਕਿੰਨੀ ਜ਼ਿਆਦਾ ਇੱਜ਼ਤ ਜਿਹੜੀ ਹੈ ਉਹ ਲੋਕ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਵਿੱਚ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ 7C ਵੱਲੋਂ। ਤੁਹਾਨੂੰ ਇਹ ਜਿਹੜੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ, ਕਿਸ ਤਰ੍ਹਾਂ ਨਾਲ ਲੋਕ ਰਸ਼ੀਆ ਵਿੱਚ, ਕਿਸ ਤਰ੍ਹਾਂ ਨਾਲ ਲੋਕ ਯੂਰੋਪੀਅਨ ਕੰਟਰੀ ਵਿੱਚ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਦਾ ਨਾਮ ਅਲਾਪਦੇ ਹੋਏ ਕ੍ਰਿਸਮਸ ਡੇ ਨੂੰ ਮਨਾ ਰਹੇ ਨੇ। ਵੱਡਾ ਦਿਹਾੜਾ ਇਹਨੂੰ ਕਿਹਾ ਜਾਂਦਾ ਹੈ। ਵੱਡੇ ਦਿਨ ਦੀ ਜਿਹੜੀ ਸ਼ੁਭਾਰੰਭ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇੱਥੇ ਲੋਕ ਕਾਫੀ ਰੌਣਕਾਂ ਲਗਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਮਾਮਲਾ ਜਿਹੜਾ ਹੈ ਪਠਾਨਕੋਟ ਦੇ ਤ੍ਰਿਲੋਕੀਨਾਥ ਮੁਹੱਲੇ ਤੋਂ ਸਾਹਮਣੇ ਆਇਆ ਹੈ, ਜਿਸ ਦੀ ਪੁਸ਼ਟੀ, ਜਿਸ ਦੀ ਜਾਣਕਾਰੀ ਜਿਹੜੀ ਹੈ ਉਹ ਸੰਜੀਵ ਕੁਮਾਰ ਉਰਫ ਮੋਨੂ ਨੇ ਸਾਨੂੰ ਦਿੱਤੀ ਹੈ।
ਨਮਸਕਾਰ, ਰਾਮ ਰਾਮ ਸਾਰਿਆਂ ਨੂੰ। ਮੈਂ ਸੰਜੀਵ ਕੁਮਾਰ ਮੋਨੂ, ਟੈਂਟ ਹਾਊਸ, ਮੁਹੱਲਾ ਪ੍ਰੇਮ ਨਗਰ, ਵਾਰਡ ਨੰਬਰ 39 ਦਾ ਮੈਂ ਵਾਸੀ ਹਾਂ। ਔਰ ਮੈਂ 7C news ਦਾ ਦਿਲੋਂ ਧੰਨਵਾਦ ਕਰਦਾ ਹਾਂ। ਹਜ਼ਾਰਾਂ ਕਿਲੋਮੀਟਰ ਦੂਰ ਯੂਰਪਾਂ 'ਚ ਬੈਠੇ ਹਾਂ ਅਸੀਂ, ਕੋਈ ਵੀ ਇਹਨਾਂ ਨੂੰ ਸੰਦੇਸ਼ ਜਾਂ ਨਿਊਜ਼ ਭੇਜੀਏ, ਲੋਕਾਂ ਤੱਕ ਸਾਡੀ ਆਵਾਜ਼ ਸਾਂਝੀ ਕਰਦੇ ਨੇ। ਸਰ, ਮੈਂ ਅੱਜ ਇੱਕ ਜ਼ਰੂਰੀ ਗੱਲ ਕਰਨੀ ਸੀ, ਜੋ ਵਾਰਡ ਨੰਬਰ 39 ਦੇ ਵਿੱਚ ਮੁਹੱਲਾ ਪ੍ਰੇਮ ਨਗਰ ਦੇ ਵਿੱਚ ਤਰਲੋਕੀਨਾਥ ਮੰਦਰ ਦੀ ਕਮੇਟੀ ਹੈ, ਉਹਨਾਂ ਨੇ ਸਰ ਲੋਕਾਂ ਦੇ ਵਿੱਚ ਕ੍ਰਿਸਮਸ ਦਾ ਟਾਈਮ ਆ, ਲੋਕਾਂ ਦੇ ਵਿੱਚ ਇੱਕ ਨਫ਼ਰਤ ਭਰਾ ਸੰਦੇਸ਼ ਮੈਸੇਜ ਛੱਡਿਆ, ਜਿਸ ਵਿੱਚ ਕਿਹਾ ਗਿਆ ਕਿ ਇਸ ਤਰਲੋਕੀਨਾਥ ਮੰਦਰ ਦੇ ਗਰੁੱਪ ਵਿੱਚ ਕੋਈ ਵੀ ਕ੍ਰਿਸਮਸ ਦੀ ਵਧਾਈ ਦਾ ਮੈਸੇਜ ਨਾ ਸੈਂਡ ਕਰੇ, ਇੱਥੇ ਕੋਈ ਈਸਾਈ ਨਹੀਂ ਹੈ। ਮੈਂ ਤਰਲੋਕੀਨਾਥ ਮੰਦਰ ਦੀ ਕਮੇਟੀ ਨੂੰ ਦੱਸ ਦੇਣਾ ਚਾਹੁੰਦਾ ਕਿ ਪ੍ਰੇਮ ਨਗਰ ਦੇ ਵਿੱਚ ਹਰ ਜਾਤੀ ਦਾ ਵਿਅਕਤੀ ਰਹਿੰਦਾ ਔਰ ਅਸੀਂ ਇੱਕ ਹਾਂ, ਇੱਕ। ਤੁਸੀਂ ਇਸ ਨਫ਼ਰਤ ਭਰਾ ਸੰਦੇਸ਼ ਦੇ ਕੇ ਲੋਕਾਂ ਨੂੰ ਕੀ ਦੱਸਣਾ ਚਾਹੁੰਦੇ ਹੋ? ਔਰ ਮੈਂ ਇਸ ਮੈਸੇਜ ਦੀ ਪੂਰਨ ਤੌਰ 'ਤੇ ਨਿੰਦਿਆ ਕਰਦਾ। ਔਰ ਮੈਂ ਤਰਲੋਕੀਨਾਥ ਮੰਦਰ ਕਮੇਟੀ ਨੂੰ ਕਹਿੰਦਾ, ਜੋ ਜਾਤੀ ਪਾਤੀ 'ਤੇ ਇਹੋ ਜਿਹੇ ਮੈਸੇਜ ਕਰਦੇ ਆ, ਉਹ ਕਦੇ ਵੀ ਉਸ ਰੱਬ ਦੇ ਭਗਤ ਨਹੀਂ ਹੋ ਸਕਦੇ। ਔਰ ਮੈਂ ਜਦ ਇਸ ਮੈਸੇਜ ਬਾਰੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਜਦੋਂ ਲੋਕਾਂ ਦੇ ਘਰਾਂ 'ਚ ਜਾ ਕੇ ਪਰਚੀ ਕੱਟਦੇ ਹੋ ਪੈਸਿਆਂ ਦੀ, ਤਾਂ ਇਹ ਸਭ ਪੁੱਛਦੇ ਹੋ? ਉਹਨਾਂ ਨੇ ਥੱਲੇ ਲਿਖ ਕੇ ਭੇਜਿਆ ਕਿ ਹਾਂਜੀ। ਉਸ ਤੋਂ ਬਾਅਦ ਮੈਨੂੰ ਨਾਲ ਹੀ ਬਲੋਕ ਕਰਤਾ ਕਿ ਮੈਂ ਕੋਈ ਹੋਰ ਕੁਐਸਚਨ ਨਾ ਕਰ ਸਕਾਂ। ਇਸ ਮੈਸੇਜ ਦੇ ਨਾਲ ਸਾਡੇ ਮੁਹੱਲੇ ਪ੍ਰੇਮ ਨਗਰ ਦੀ ਪੂਰੇ ਪਠਾਨਕੋਟ ਦੇ ਵਿੱਚ ਬਦਨਾਮੀ ਹੋਈ ਹੈ। ਔਰ ਇਹਨਾਂ ਨੇ ਆਪਣੇ ਤਰਲੋਕੀਨਾਥ ਮੰਦਰ ਕਮੇਟੀ ਨੇ ਆਪਣੇ ਮਨ ਦੀ ਮਨਸ਼ਾ ਸਾਰਿਆਂ ਤੱਕ ਦੱਸੀ ਹੈ। ਔਰ ਮੈਂ ਪ੍ਰੇਮ ਨਗਰ ਵਾਸੀਆਂ ਨੂੰ ਜ਼ਰੂਰ ਇਹ ਸੰਦੇਸ਼ ਦੇਵਾਂਗਾ ਵੀ ਜਦੋਂ ਵੀ ਤੁਹਾਡੇ ਘਰਾਂ 'ਚ ਪਰਚੀ ਕੱਟਣ ਜਾਂਦੇ ਆ, ਉਹਨਾਂ ਨੂੰ ਇਸ ਮੈਸੇਜ ਬਾਰੇ ਪੁੱਛਿਆ ਜਾਵੇ। ਔਰ ਸਰ, ਮੈਂ ਇੱਕ ਵੀਡੀਓ ਭੇਜਾਂਗਾ, ਮੈਂ ਦੱਸਾਂਗਾ ਕ੍ਰਿਸਚਨ ਕੰਟਰੀਆਂ ਦੇ ਵਿੱਚ, ਯੂਰਪਾਂ ਦੇ ਵਿੱਚ ਸਾਡੇ ਧਰਮ ਨੂੰ ਕਿੰਨਾ ਸਨਮਾਨ ਦਿੱਤਾ ਜਾਂਦਾ, ਕੋਈ ਨਫ਼ਰਤ ਨਹੀਂ ਕਰਦੇ, ਪਿਆਰ ਕਰਦੇ ਨੇ। ਔਰ ਰਾਧੇ ਕ੍ਰਿਸ਼ਨ ਦੀ ਧੁਨ ਵਿੱਚ ਰਾਧੇ ਕ੍ਰਿਸ਼ਨ ਕਹਿ ਕਹਿ ਕੇ ਇਹ ਕ੍ਰਿਸਮਸ ਦੇ ਵਿੱਚ ਝੂਮ ਰਹੇ ਨੇ, ਨੱਚ ਰਹੇ ਨੇ, ਗਾ ਰਹੇ ਨੇ ਔਰ ਪਿਆਰ ਵੰਡ ਰਹੇ ਨੇ। ਲੇਕਿਨ ਤਰਲੋਕੀਨਾਥ ਮੰਦਰ ਕਮੇਟੀ ਨੇ ਇੱਕ ਗਲਤ ਮੈਸੇਜ ਦੇ ਕੇ ਆਪਣੇ ਦਿਲ ਦੀ ਜੋ ਇੱਛਾ ਹੈ, ਉਹ ਲੋਕਾਂ ਤੱਕ ਸਾਂਝੀ ਕੀਤੀ ਹੈ। ਔਰ ਮੈਂ ਇਸ ਮੈਸੇਜ ਦੀ ਪੂਰਨ ਤੌਰ 'ਤੇ ਨਿੰਦਿਆ ਕਰਦਾ। ਫਿਰ ਮੈਂ ਇੱਕ ਵਾਰ ਇਹ ਕਹਾਂਗਾ, ਇਹੋ ਜਿਹੇ ਮੈਸੇਜ ਮੰਦਰ ਕਮੇਟੀ ਇਹੋ ਜਿਹੇ ਮੈਸੇਜ ਸੈਂਡ ਕਰਨ ਵਾਲੇ ਕਦੇ ਵੀ ਉਸ ਰੱਬ ਦੇ ਭਗਤ ਨਹੀਂ ਹੋਏਗੀ, ਨਾ ਹੀ ਰੱਬ ਇਹਨਾਂ ਦੀ ਭਗਤੀ ਨੂੰ ਸਵੀਕਾਰ ਕਰਦਾ ਹੈ। ਜੈ ਹਿੰਦ, ਜੈ ਭਾਰਤ, ਰਾਮ ਰਾਮ। ਸਰ ਜੀ, ਮੇਰੀ ਇੱਕ ਹੋਰ ਰਿਕੁਐਸਟ ਹੈ, ਇਹਦੇ ਕੋਲ ਜ਼ਰੂਰ ਜਾਇਓ, ਇਹ ਮੰਦਰ ਕਮੇਟੀ ਨੂੰ ਬਿਠਾ ਕੇ ਤਰਲੋਕੀਨਾਥ ਇਹਨਾਂ ਨੂੰ ਜ਼ਰੂਰ ਪੁੱਛਿਓ ਕਿ ਤੁਸੀਂ ਇਹੋ ਜਿਹੇ ਨਫ਼ਰਤ ਭਰੇ ਮੈਸੇਜ ਛੱਡ ਕੇ ਪ੍ਰੇਮ ਨਗਰ ਦੇ ਵਿੱਚ ਨਫ਼ਰਤ ਕਿਉਂ ਫੈਲਾ ਰਹੇ ਹੋ? ਇਕੱਲੇ ਪ੍ਰੇਮ ਨਗਰ 'ਚ ਨਹੀਂ, ਜਿਹੜਾ ਵੀ ਇਹ ਨਿਊਜ਼ ਨੂੰ ਸੁਣੇਗਾ, ਜ਼ਰੂਰ ਉਹ ਇਸ ਗਰੁੱਪ ਨੂੰ ਕੁਛ ਨਾ ਕੁਛ ਸੰਦੇਸ਼ ਜ਼ਰੂਰ ਭੇਜੇਗਾ।
ਤੁਹਾਨੂੰ ਕੀ ਲੱਗਦਾ ਹੈ ਕਿ ਤਰਲੋਕੀਨਾਥ ਮੁਹੱਲੇ ਦਾ ਜਿਹੜਾ WhatsApp group ਹੈ, ਜੋ ਇਹ ਗੱਲਬਾਤ ਹੋਈ ਹੈ, ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ, ਇਹ ਗੱਲਬਾਤ ਜਿਹੜੀ ਹੈ ਉਹ ਕਿੱਥੋਂ ਤੱਕ ਸਹੀ ਹੈ, ਕਿ ਸਾਰਿਆਂ ਨੂੰ ਰਲ ਮਿਲ ਕੇ ਤਿਉਹਾਰ ਮਨਾਉਣ ਦੀ ਇਜਾਜ਼ਤ ਨਹੀਂ ਹੈ। ਅਸੀਂ ਦੱਸਣਾ ਹੈ ਜ਼ਰੂਰ ਕਮੈਂਟ ਕਰਕੇ ਕਿ ਤੁਹਾਨੂੰ ਕੀ ਲੱਗਦਾ ਆ, ਕਿਵੇਂ ਇਹ ਗੱਲਬਾਤ ਸਹੀ ਹੈ ਜਾਂ ਕਿੰਨਾ ਕੁ ਗਲਤ ਹੈ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।